ਧਨਾਸਰੀ ਮਹੱਲਾ ਪੰਜਵਾਂ। ਜਾ ਕਉ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਹਾਜ਼ਰ ਹਜ਼ੂਰ ਜੁਗੋ ਜੁਗ ਅਟਲ, ਗਿਆਨ ਸਮੁੰਦਰ ਬਾਣੀ ਦੇ ਮੋਹਿਤ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਜੀ ਹੋਈ ਪਾਵਨ ਦਰਬਾਰ ਨਿੱਘੀ ਗੋਦ ਅੰਦਰ ਅੰਮ੍ਰਿਤ ਵੇਲੇ ਦਾ ਲਾਹਾ ਖੱਟ ਰਹੇ ਗੁਰੂ ਰੂਪ ਗੁਰੂ ਖਾਲਸਾ ਪਿਆਰੀ ਸਾਧ ਸੰਗਤ, ਸਾਰੇ ਵੱਡਿਆਂ ਭਾਗਾਂ ਵਾਲੇ ਹੋ। ਸਤਿਗੁਰਾਂ ਨੇ ਕਿਰਪਾਲਤਾ ਕੀਤੀ ਹੈ, ਤਖਤਾਂ ਤੇ ਸੁਸ਼ੋਭਿਤ ਹੋ ਕੇ ਦੀਦਾਰ ਬਖਸ਼ਦਿਆਂ ਜੋ ਅੱਜ ਦੇ ਮੁੱਖ ਵਾਕ ਬਖਸ਼ੇ ਹਨ, ਅੰਮ੍ਰਿਤ ਬਚਨ ਸਤਿਗੁਰੂ ਮਹਾਰਾਜ ਨੇ ਸਾਡੇ ਤੇ ਕਿਰਪਾ ਕਰਦਿਆਂ ਹੋਇਆਂ ਰਹਿਮਤ ਵਰਤਾਈ ਹੈ। ਸਰਵਣ ਕਰਨ ਦੇ ਲਈ ਮਨ ਦੀ ਇਕਾਗਰਤਾ, ਗੁਰੂ ਚਰਨਾਂ ਦਾ ਪਿਆਰ ਬਣਾਈਏ, ਰਸਨਾ ਪਵਿੱਤਰ ਕਰੀਏ, ਉਚਾਰੀਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਹਜ਼ੂਰ ਪਾਤਸ਼ਾਹ ਦੇ ਪਾਵਨ ਅੰਗ ਛੇ ਸੌ ਉਨਾਸੀ ਤੇ ਧਨਾਸਰੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਪੰਜਵੇਂ ਗੁਰਦੇਵ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਮੁਖਵਾਕ ਹੈ। ਜਾ ਕਉ ਹਰ ਰੰਗ ਲਾਗੋ ਇਸ ਜੁਗ ਮਹਿ। ਸਤਿਗੁਰਾਂ ਨੇ ਸਮੇਂ ਦੀ ਗੱਲ ਕੀਤੀ ਹੈ। ਜਿਸ ਤਰ੍ਹਾਂ ਸਤਯੁਗ, ਤ੍ਰੇਤਾ, ਦੁਆਪਰ ਤੇ ਕਲਯੁਗ, ਇਹ ਚਾਰ ਹਿੱਸਿਆਂ ਵਿੱਚ ਸਮੇਂ ਨੂੰ ਵੰਡਿਆ ਗਿਆ ਹੈ। ਇਹ ਜਿਹੜੀ ਵੰਡ ਪਾਈ ਹੈ ਸਮੇਂ ਦੇ ਹਾਲਾਤ ਮੁਤਾਬਕ, ਸਮੇਂ ਦਾ ਕੁਝ ਵਿਧਾਨ ਹੈ, ਉਹਨੂੰ ਰੱਖ ਕੇ ਇਹ ਸਮਾਂ ਬਿਆਨਿਆ ਗਿਆ ਹੈ। ਬਾਣੀ ਦੇ ਵਿੱਚ ਮਹਾਰਾਜ ਨੇ ਇਹ ਸਿਧਾਂਤ ਰੱਖੇ ਹਨ। ਸਤਯੁਗ ਸਤ, ਤ੍ਰੇਤਾ ਜੱਗੀ। ਜਦੋਂ ਸਤਯੁਗ ਦਾ ਸਮਾਂ ਲੱਗਿਆ ਹੋਇਆ ਸੀ, ਉਦੋਂ ਲੋਕ ਸੱਚ ਬੋਲਿਆ ਕਰਦੇ ਸੀ।
ਹਰ ਇੱਕ ਸੱਚ ਬੋਲਣ ਕਰਕੇ ਹੀ ਲੋਕਾਂ ਦਾ ਉਧਾਰ ਹੋ ਜਾਂਦਾ ਸੀ। ਜੀਵਨ ਦਾ ਕਰਤੱਵ ਵੀ ਸਭ ਤੋਂ ਵੱਡਾ ਹੈ, ਉਹ ਸੱਚ ਬੋਲਣਾ ਹੀ ਹੈ। ਸੱਚੇ ਬਣ ਕੇ ਰਹਿਣਾ, ਸੁੱਚੇ ਬਣ ਕੇ ਰਹਿਣਾ, ਸੱਚ ਦੀ ਪ੍ਰਾਪਤੀ ਹੋ ਜਾਂਦੀ ਹੈ। ਫਿਰ ਤ੍ਰੇਤਾ ਯੁੱਗ ਲੱਗਿਆ, ਉਹਦੇ ਵਿੱਚ ਲੋਕ ਜੱਗ ਕਰਨ ਲੱਗੇ। ਅਸ਼ਵਮੇਧ ਜੱਗ ਹੁੰਦੇ, ਵੱਡੇ ਵੱਡੇ ਜੱਗ ਹੁੰਦੇ, ਧਰਮੀ ਲੋਕ ਹੁੰਦੇ, ਪਰ ਧਰਮ ਦਾ ਇੱਕ ਪੈਰ ਟੁੱਟਣ ਕਰਕੇ ਈਰਖਾ ਪੈਦਾ ਹੋ ਗਈ। ਫਿਰ ਦੁਆਪਰ ਯੁੱਗ ਆਇਆ, ਦੁਆਪਰ ਪੂਜਾ ਚਾਰ, ਪੂਜਾ ਅਰਚਨਾ ਹੋਣ ਲੱਗੀ ਠਾਕੁਰ ਦੀ, ਪਰਮੇਸ਼ਰ ਦੀ। ਚਾਰ ਹੁੰਦਾ ਆਚਰਣ, ਤਿੰਨ ਸੰਧਿਆ ਕਰਨੀ ਆ, ਜਿਵੇਂ ਪ੍ਰਾਤঃ ਕਾਲ, ਸਵਯੰ ਕਾਲ ਤੇ ਦੁਪਹਿਰ ਦਾ ਸਮਾਂ। ਜੱਗ ਕਰਨੇ ਕਰਾਉਣੇ, ਵਿੱਦਿਆ ਪੜ੍ਹਨੀ ਪੜ੍ਹਾਉਣੀ, ਦਾਨ ਦੇਣਾ ਤੇ ਲੈਣਾ, ਇਹ ਪੂਜਾ ਅਰਚਨਾ ਹੋਈ, ਆਰੰਭ ਹੋਈ। ਇਹ ਉਸ ਸਮੇਂ ਕ੍ਰਿਸ਼ਨ ਦਾ ਭਗਵਾਨ, ਕ੍ਰਿਸ਼ਨ ਭਗਵਾਨ ਦਾ ਸਮਾਂ ਸੀ ਦੁਆਪਰ ਯੁੱਗ ਦੇ ਵਿੱਚ। ਉਦੋਂ ਫਿਰ ਜਿੱਥੇ ਈਰਖਾ ਵਧੀ, ਈਰਖਾ ਦੇ ਨਾਲ ਝੂਠ ਨੇ ਹੋਰ ਪਸਾਰਾ ਕੀਤਾ, ਧਰਮ ਦੇ ਦੋ ਪੈਰ ਟੁੱਟ ਗਏ। ਫਿਰ ਆ ਗਿਆ ਕਲਯੁਗ। ਮਹਾਰਾਜ ਕਹਿੰਦੇ ਸਤਯੁਗ ਸਤ ਤ੍ਰੇਤਾ ਜੱਗੀ, ਦੁਆਪਰ ਪੂਜਾ ਚਾਰ, ਤਿੰਨੋਂ ਜੁਗ ਤਿੰਨੋਂ ਦ੍ਰਿੜੇ, ਕਲ ਕੇਵਲ ਨਾਮ ਆਧਾਰ। ਇਹ ਜਿਹੜਾ ਕਲਯੁਗ ਦਾ ਸਮਾਂ ਹੈ, ਇਹਦੇ ਵਿੱਚ ਕੇਵਲ ਤੇ ਕੇਵਲ ਜੇ ਅਸੀਂ ਤਰਨਾ ਹੈ ਤਾਂ ਨਾਮ ਜਪ ਕੇ ਤਰ ਸਕਦੇ ਹਾਂ। ਸਤਯੁਗ ਦੇ ਵਿੱਚ ਇੱਕ ਲੱਖ ਵਰ੍ਹਾ ਸੀ, ਤ੍ਰੇਤੇ ਯੁੱਗ ਵਿੱਚ ਦਸ ਹਜ਼ਾਰ ਸੀ, ਦੁਆਪਰ ਯੁੱਗ ਵਿੱਚ ਇੱਕ ਹਜ਼ਾਰ ਸਾਲ ਉਮਰ ਹੁੰਦੀ ਸੀ। ਅੱਜ ਸਾਡੀ ਸੌ ਸਾਲ ਹੈ ਗਿਣਤੀ ਮੁਤਾਬਕ, ਪਰ ਕੋਈ ਅੱਪੜਦਾ ਹੈ। ਉਮਰ ਘਟ ਗਈ, ਸਾਡੇ ਸਰੀਰਾਂ 'ਚ ਬਲ ਘਟ ਗਿਆ, ਬੁੱਧੀ ਦੀ ਤੀਖਣਤਾ ਵਧ ਗਈ। ਅਬ ਕਲੂ ਆਇਓ ਆਇਓ, ਇਕ ਨਾਮ ਬੋਵੋ ਬੋਵੋ, ਅਨਰੁੱਤ ਨਾਹੀ ਨਾਹੀ, ਮਤ ਭਰਮ ਭੁੱਲੋ ਭੁੱਲੋ। ਕਲਯੁਗ ਕਲਹ ਦਾ ਸਮਾਂ ਹੈ, ਕਲੇਸ਼ ਦਾ ਸਮਾਂ ਹੈ। ਜਦੋਂ ਮਹਾਰਾਜਾ ਜਨਕ ਨੇ ਜਿਹੜੇ ਕੁੰਡ ਸੀ ਖਾਲੀ ਕੀਤੇ ਸਾਰੇ ਹੀ, ਧੰਨ ਧੰਨ ਰਾਜਾ ਜਨਕ ਹੈ, ਜਿਨ ਸਿਮਰਨ ਕੀਆ ਵਿਵੇਕ, ਏਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ।
ਉਹ ਜਦੋਂ ਧਰਮਰਾਜ ਨੇ ਸਾਰਿਆਂ ਦੀ ਬੰਦ ਖਲਾਸੀ ਕਰ ਦਿੱਤੀ, ਧਰਮਰਾਜ ਮਾ ਕਹਿਣ ਲੱਗਿਆ ਵੀ ਹੁਣ ਨਰਕ ਤਾਂ ਸਾਰੇ ਖਾਲੀ ਹੋ ਗਏ, ਮੈਂ ਕੀ ਕਰੂੰਗਾ? ਤਾਂ ਕਹਿਣ ਲੱਗੇ ਵੀ ਕਲਯੁਗ ਦਾ ਸਮਾਂ ਆਉਣਾ ਹੈ, ਲੋਕਾਂ ਨੇ ਬਹੁਤ ਜ਼ਿਆਦਾ ਵੱਡੇ ਪਾਪ ਕਰਨੇ ਨੇ। ਉਸ ਜਦੋਂ ਵੱਡੇ ਪਾਪ ਹੋਣਗੇ ਫੇਰ ਤੂੰ ਤੇਰੇ ਇਹ ਨਰਕ ਫੇਰ ਭਰ ਜਾਣੇ ਨੇ। ਆਪਾਂ ਦੇਖ ਸਕਦੇ ਹਾਂ, ਕਿਸੇ ਨੂੰ ਕਹਿਣ ਦੱਸਣ ਪੁੱਛਣ ਦੀ ਲੋੜ ਨਹੀਂ ਹੈ ਕਿਹੋ ਜਿਹੇ ਭਿਆਨਕ ਕਾਰਨਾਮੇ ਸੰਸਾਰ ਦੇ ਉੱਤੇ ਬੁਰੇ ਤੋਂ ਬੁਰੇ ਕਰਤੱਵ ਹੋ ਰਹੇ ਨੇ। ਨਾ ਪਰਜਾ ਦੇ ਵਿੱਚ ਹੀ ਸ਼ਾਂਤੀ ਹੈ, ਨਾ ਜਿਹੜੀਆਂ ਸਰਕਾਰਾਂ ਸਾਂਭਣ ਵਾਲੀਆਂ ਹੁੰਦੀਆਂ ਨੇ ਉਹਨਾਂ ਵਿੱਚ ਹੀ ਸ਼ਾਂਤੀ ਹੈ, ਕਿਸੇ ਵਿੱਚ ਵੀ ਸ਼ਾਂਤੀ ਨਹੀਂ ਹੈ। ਕਹਿੰਦੇ ਇੱਕ ਸਮੇਂ ਧਰਮਰਾਜ ਦੇ ਨਾਲ ਇਹਨਾਂ ਚਾਰੇ ਯੁੱਗਾਂ ਦੀ ਵਾਰਤਾਲਾਪ ਹੋਈ। ਵਾਰਤਾਲਾਪ ਦੇ ਵਿੱਚ ਧਰਮ ਰਾਜਾ ਕਹਿਣ ਲੱਗਿਆ ਵੀ ਦੱਸੋ ਤੁਹਾਡੇ ਚੋਂ ਸਭ ਤੋਂ ਜ਼ਿਆਦਾ ਮੇਰਾ ਜਿਹੜਾ ਇਹ ਨਰਕ ਨੇ ਕੌਣ ਭਰੂ? ਸਤਯੁਗ ਕਹਿੰਦਾ ਵੀ ਮੈਂ ਨਹੀਂ ਇਹ ਕੰਮ ਕਰ ਸਕਦਾ, ਮੈਂ ਨਹੀਂ ਕਿਸੇ ਨੂੰ ਝੂਠ ਬੁਲਾ ਸਕਦਾ। ਫਿਰ ਇਸੇ ਤਰ੍ਹਾਂ ਤ੍ਰੇਤੇ ਦੀ ਵਾਰੀ ਆਈ, ਉਹ ਕਹਿੰਦਾ ਮੈਂ ਵੀ ਇਹ ਕੰਮ ਨਹੀਂ ਕਰਨਾ, ਜੇ ਕੋਈ ਕਰੂਗਾ ਆਪਣੀ ਜ਼ਿੰਮੇਵਾਰੀ ਤੇ ਕਰੂ। ਦੁਆਪਰ ਨੇ ਵੀ ਜਵਾਬ ਦੇ ਦਿੱਤਾ, ਕਹਿੰਦਾ ਮੈਂ ਥੋੜ੍ਹੀ ਥੋੜ੍ਹੀ ਮਦਦ ਕਰ ਦਾਂਗਾ, ਜ਼ਿਆਦਾ ਨਹੀਂ ਕਰ ਸਕਦਾ। ਪਰ ਜਦੋਂ ਕਲਯੁਗ ਨੂੰ ਪੁੱਛਿਆ, ਇਹ ਕਹਿਣ ਲੱਗਿਆ ਵੀ ਤੁਸੀਂ ਹੁਕਮ ਕਰੋ, ਮੈਂ ਤਾਂ ਇੰਨਾ ਭ੍ਰਿਸ਼ਟਾਚਾਰ ਕਰ ਦਿਆਂਗਾ ਵੀ ਤੇਰੇ ਨਰਕਾਂ ਦੇ ਵਿੱਚ ਵੀ ਥਾਂ ਨਹੀਂ ਰਹਿਣੀ, ਇੰਨਾ ਭਰ ਦਿਆਂਗਾ। ਇਹ ਗੱਲ ਸੱਚ ਹੈ ਸਾਧ ਸੰਗਤ ਜੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਅੱਜ ਦੇ ਜਿਹੜੇ ਬਚਨ ਹਨ ਤਾਂ ਹੀ ਨੇ। ਇਸ ਯੁੱਗ ਮਹਿ, ਇਹ ਯੁੱਗ ਦੇ ਵਿੱਚ ਵਾਹਿਗੁਰੂ ਦੇ ਨਾਮ ਦਾ ਰੰਗ ਲੱਗਣਾ, ਪ੍ਰਭੂ ਭਗਤੀ ਜਾਗਣੀ ਹਿਰਦੇ ਅੰਦਰ, ਇਹ ਬਹੁਤ ਵੱਡੀ ਸੂਰਮਤਾਈ ਹੈ। ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ। ਪੁਰਾਣੇ ਸਮੇਂ 'ਚ ਕਿੰਨੇ ਲੋਕ ਉੱਠਦੇ ਸੀ, ਹੁਣ ਕਿਹੜਾ ਉੱਠਦਾ ਅੰਮ੍ਰਿਤ ਵੇਲੇ? ਕੋਈ ਭਾਗਾਂ ਵਾਲੀਆਂ ਰੂਹਾਂ ਹਨ ਜਿਹੜੀਆਂ ਅੰਮ੍ਰਿਤ ਵੇਲੇ ਉੱਠਦੀਆਂ ਨੇ। ਤੇ ਬਾਕੀ ਵੀ ਸਾਡਾ ਸਿਸਟਮ ਹੈ ਸਾਰਾ ਵਿਗੜਿਆ ਹੋਇਆ ਹੈ। ਖਾਣ ਦਾ, ਪੀਣ ਦਾ, ਪਹਿਨਣ ਦਾ, ਸਾਦਾਪਣ ਸੀ ਜਿਹੜਾ ਸਾਡੇ ਵਿੱਚ ਸਾਰਾ ਖਤਮ ਹੋ ਗਿਆ। ਜਿਸ ਮਰਜ਼ੀ ਪਾਸੇ ਦੇਖ ਲਓ ਵੀ ਸਾਰੇ ਪਾਸੇ ਵਿਘਨ ਹੀ ਵਿਘਨ ਫੈਲੇ ਪਏ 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 ਨੇ। ਅਗਿਆਨਤਾ ਹੀ ਛਾਈ ਪਾਈ ਹੈ ਹਰ ਇੱਕ ਪਾਸੇ, ਕੋਈ ਧਰਮ ਦੀ ਗੱਲ ਰਹੀ ਨਹੀਂ ਹੈ।
ਸਤਿਗੁਰੂ ਮਹਾਰਾਜ ਨੇ ਇਹ ਜਿਹੜਾ ਸਮਾਂ ਹੁਣ ਆਪਣੇ ਕੋਲ ਚੱਲ ਰਿਹਾ ਹੈ, ਇਹ ਸਾਰੇ ਸਿਧਾਂਤ ਬਾਣੀ ਦੇ ਵਿੱਚ ਮਹਾਰਾਜ ਨੇ ਦਿੱਤੇ ਹੋਏ ਨੇ। ਹਜੇ ਹੋਰ ਵੀ ਭਿਆਨਕ ਸਮਾਂ ਆ ਜਾਣਾ ਹੈ। ਮਹਾਰਾਜ ਤਾਂ ਇੱਥੇ ਤੱਕ ਕਹਿੰਦੇ ਨੇ, ਆਸਾ ਦੀ ਵਾਰ ਆਪਾਂ ਪੜ੍ਹਦੇ ਹਾਂ, ਸੱਚ ਕਾਲ ਕੂੜ ਵਰਤਿਆ ਕਲ ਕਾਲਖ ਬੇਤਾਲ, ਬਿਓ ਬੀਜ ਪਤ ਲੈ ਗਏ ਅਬ ਕਿਉ ਉਗਵੈ ਦਾਲ। ਕਹਿੰਦੇ ਇਹੋ ਜਿਹਾ ਕਰਤੱਵ ਹੋ ਜਾਣਾ ਹੈ ਵੀ ਕਿਸੇ ਦੇ ਪੱਲੇ ਪੱਤ ਹੀ ਨਹੀਂ ਰਹਿਣੀ, ਮਨ ਦੀ ਇਕਾਗਰਤਾ ਨਹੀਂ ਰਹਿਣੀ ਹੈ। ਫਿਰ ਜਦੋਂ ਮਨ ਹੀ ਇਕਾਗਰ ਨਹੀਂ ਹੈ ਤਾਂ ਨਾਮ ਜਪਿਆ ਹੋਇਆ ਸਾਡੇ ਜੀਵਨ ਦਾ ਭਲਾ ਕਿਵੇਂ ਕਰੇਗਾ? ਨਹੀਂ ਕਰ ਸਕਦਾ। ਜਦੋਂ ਮਨ ਦੀ ਇਕਾਗਰਤਾ ਹੋਣੀ ਹੈ ਤਾਂ ਹੀ ਨਾਮ ਜਪਿਆ ਹੋਇਆ ਸਾਡੇ ਜੀਵਨ ਨੂੰ ਲਾਹਾ ਦਿੰਦਾ ਹੈ। ਜਿਹੜਾ ਦਾਣਾ ਸਬੂਤਾ ਹੁੰਦਾ ਹੈ, ਸਾਫ਼ ਹੁੰਦਾ, ਉਹਨੂੰ ਬੀਜਾਂਗੇ ਉਹ ਜੰਮਦਾ ਹੈ। ਅਬ ਕਿਉਂ ਉਗਵੈ ਦਾਲ, ਜਦੋਂ ਪਾਟਿਆ ਪਿਆ ਦਾਣਾ ਦੋ ਫਾੜ ਹੋਇਆ ਵਾ ਉਹਨੂੰ ਬੀਜਾਂਗੇ, ਦਾਲ ਤਾਂ ਨਹੀਂ ਉਗਦੀ ਹੈ, ਦਾਣਾ ਉਗਦਾ ਸਵਾ ਸਾਬਤ। ਇਹ ਕਰਮ ਸਾਡਾ ਹੋ ਚੁੱਕਿਆ ਹੈ। ਤਦੇ ਮਹਾਰਾਜ ਨੇ ਇਹ ਬਚਨ ਕੀਤਾ ਹੈ ਵੀ ਜਿਨ੍ਹਾਂ ਨੂੰ ਇਸ ਕਲਯੁਗ ਦੇ ਸਮੇਂ ਅੰਦਰ ਪਰਿਵਾਰ 'ਚ ਰਹਿੰਦਿਆਂ, ਗ੍ਰਸਤੀ ਜੀਵਨ 'ਚ ਰਹਿੰਦਿਆਂ, ਇਹ ਕਲਯੁਗ ਦੀਆਂ ਉੱਚੀਆਂ ਲਾਟਾਂ ਜਿਹੜੀਆਂ ਅੱਗ ਦੀਆਂ ਮੱਚ ਰਹੀਆਂ ਹਨ, ਇਹਦੇ ਵਿੱਚ ਰਹਿੰਦਿਆਂ ਹੋਇਆਂ ਜਿਨ੍ਹਾਂ ਨੂੰ ਵਾਹਿਗੁਰੂ ਦੇ ਨਾਮ ਦਾ ਰੰਗ ਲੱਗ ਜਾਵੇ, ਕਿਉਂਕਿ ਨਦੀਆਂ ਵਗ ਰਹੀਆਂ ਨੇ, ਹੰਸ, ਹੇਤ, ਲੋਭ, ਕੋਪ, ਚਾਰੇ ਨਦੀਆਂ ਅੱਗ, ਪਵੈ ਦੱਜੈ ਨਾਨਕਾ ਤਰੀਐ ਕਰਮੀ ਲਾਗ। ਇਹ ਅੱਗ ਦੀਆਂ ਨਦੀਆਂ 'ਚ ਅਸੀਂ ਪੈਂਦੇ ਪਏ ਹਾਂ। ਉਹੀ ਤਰਨਗੇ ਜਿਹੜੇ ਕਰਮਾਂ ਦੇ ਅਨੁਸਾਰ ਗੁਰੂ ਦੇ ਚਰਨਾਂ 'ਚ ਜੁੜਨਗੇ। ਜਿਹੜੇ ਜੁੜਨ ਵਾਲੇ ਨੇ ਉਹਨਾਂ ਨੂੰ ਮਹਾਰਾਜ ਸੋਭਾ ਦੇ ਰਹੇ ਨੇ। ਸੋ ਕਹੀਅਤ ਹੈ ਸੂਰਾ, ਉਹ ਸੂਰਮੇ ਨੇ, ਉਹ ਯੋਧੇ ਨੇ, ਉਹ ਬਲ ਵਾਲੇ ਨੇ, ਜਿਹੜੇ ਅੰਮ੍ਰਿਤ ਵੇਲੇ ਉੱਦਮ ਕਰਦੇ ਨੇ, ਮਨ ਨੂੰ ਇਕਾਗਰ ਰੱਖਦੇ ਨੇ, ਪਰਮਾਤਮਾ ਦੀ ਭਗਤੀ ਕਰਦੇ ਨੇ। ਕਲਯੁਗ ਦੇ ਜਿਹੜੇ ਤੱਤੇ ਝੋਲੇ ਨੇ, ਕਲਯੁਗ ਦੇ ਜਿਹੜੇ ਵਿਕਾਰ ਨੇ, ਇਹਨਾਂ ਕੋਲੋਂ ਬਚ ਕੇ ਰਹਿੰਦੇ ਨੇ, ਗੁਰੂ ਦੇ ਲੜ ਲੱਗੇ ਹੋਏ ਨੇ, ਉਹ ਸੂਰਮੇ ਨੇ, ਯੋਧੇ ਨੇ। ਸੂਰਮੇ ਦੇ ਮਹਾਰਾਜ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਜਦੋਂ ਅਸੀਂ ਬਚਨ ਪੜ੍ਹਦੇ ਹਾਂ, ਤਦੇ ਐਸੇ ਬਚਨ ਮਹਾਰਾਜ ਨੇ ਕਹੇ ਨੇ, ਖਾਲਸਾ ਸੋ ਜੋ ਚੜ੍ਹੇ ਤੁਰੰਗ, ਖਾਲਸਾ ਸੋ ਜੋ ਨਿਤ ਉੱਠ ਕਰੇ ਜੰਗ। ਹੁਣ ਆਪਣੇ ਕੋਲ ਘੋੜਾ ਕਿਹਦੇ ਕੋਲ ਹੈ? ਨਿਹੰਗਾਂ ਸਿੰਘਾਂ ਕੋਲ ਤਾਂ ਹੈਗੇ ਨੇ। ਤੇ ਅਸੀਂ ਕਿਹੜੇ ਘੋੜੇ ਤੇ ਚੜ੍ਹਨਾ ਹੈ? ਮਨ ਰੂਪੀ ਘੋੜੇ ਤੇ ਸਵਾਰ ਹੋਣਾ ਹੈ। ਫਿਰ ਜੰਗ ਕਿਹੜਾ ਕਰਨਾ ਹੈ? ਥੋੜ੍ਹਾ ਵੀ ਤਲਵਾਰਾਂ ਲੈ ਕੇ ਲੜਨਾ ਸ਼ੁਰੂ ਕਰ ਦੇਣਾ, ਇਹ ਬਚਨ ਨਹੀਂ ਹਨ ਮਹਾਰਾਜ ਦਾ, ਇਹ ਅਰਥ ਨਹੀਂ ਹੈ ਇਹਨਾਂ 'ਚ।
ਨਿਤ ਉੱਠ ਕਰੇ ਜੰਗ। ਅੰਮ੍ਰਿਤ ਵੇਲੇ ਉੱਠ ਕੇ ਜਿਹੜੇ ਵਿਕਾਰ ਹਨ, ਆਲਸ ਹੈ, ਨਿੰਦਰਾ ਹੈ, ਦਲਿੱਦਰਤਾ ਹੈ, ਕਾਮ ਕ੍ਰੋਧ ਲੋਭ ਮੋਹ ਕੋ ਵਾਸ਼ਨਾਵਾਂ ਨੇ, ਇਹਨਾਂ ਨਾਲ ਜਿਹੜਾ ਜੰਗ ਲੜਦਾ ਉਹੀ ਸੂਰਮਾ ਹੈ। ਐਸਾ ਜਿਹੜਾ ਸੂਰਮਾ ਮਹਾਰਾਜ ਕਹਿੰਦੇ ਆਤਮ ਜਿਣੈ ਸਗਲ ਵਸ ਤਾ ਕੈ। ਆਤਮ ਆਤਮ ਇੱਥੇ ਮਨ ਦਾ ਅਰਥ ਹੈ। ਕਿਉਂ ਆਤਮਾ ਤਾਂ ਪਵਿੱਤਰ ਹੈ, ਉਹ ਉਹਨੂੰ ਜਿੱਤਣ ਦੀ ਲੋੜ ਨਹੀਂ। ਆਤਮਾ ਦਾ ਸਾਡਾ ਆਪਣਾ ਆਪਾ ਹੈ। ਮਨ ਨੂੰ ਅਸੀਂ ਜਿੱਤਣਾ ਹੈ। ਮਨ ਨੂੰ ਜਿੱਤ ਕੇ ਆਤਮ ਜਿਣੈ, ਆਤਮਾ ਨੂੰ ਜਾਣ ਸਕਦੇ ਹਾਂ। ਜਿੰਨਾ ਚਿਰ ਮਨ ਜਿੱਤਿਆ ਨਹੀਂ ਜਿੱਤਿਆ ਨਹੀਂ ਜਾਂਦਾ, ਓਨਾ ਚਿਰ ਆਤਮਾ ਦੀ ਸਾਨੂੰ ਜਾਣ ਪਛਾਣ ਨਹੀਂ ਹੁੰਦੀ ਹੈ। ਤਦੇ ਮਹਾਰਾਜ ਨੇ ਆਖਿਆ, ਮਨ ਜੀਤੈ ਜਗ ਜੀਤ, ਸਗਲ ਵਸ ਤਾ ਕੈ। ਜਿਹੜੇ ਮਨ ਨੂੰ ਜਿੱਤ ਲੈਂਦੇ ਨੇ, ਮਨ ਨੂੰ ਸ਼ਿਕਸਤ ਕਰ ਦਿੰਦੇ ਨੇ, ਹਰਾ ਦਿੰਦੇ ਨੇ, ਸਗਲ ਵਸ ਤਾ ਕੈ, ਉਹ ਉਹਨਾਂ ਦੇ ਸਾਰਾ ਕੁਝ ਹੀ ਵਸ ਹੋ ਜਾਂਦਾ ਹੈ। ਕਿ ਮਨ ਨੂੰ ਜਿੱਤਣ ਵਾਲਾ ਹੀ ਪਰਮਾਤਮਾ ਦੇ ਪਿਆਰ 'ਚ ਜੁੜਦਾ ਹੈ, ਉਹੀ ਜਗਤ ਨੂੰ ਜਿੱਤ ਸਕਦਾ ਹੈ। ਸਾਡੇ ਅੰਦਰ ਸਭ ਤੋਂ ਵੱਡਾ ਬੈਰੀ ਹੈ ਸਾਡਾ ਮਨ ਹੈ। ਮਨ ਰਿਪ ਜੀਤੇ ਸਭ ਰਿਪ ਜੀਤੇ। ਭਰਥਰੀ ਨੇ ਦਾਰਸ਼ਨਿਕ ਪੁਰਖ ਹੋਇਆ ਜਿਹੜਾ ਭਰਥਰੀ ਹੋਇਆ, ਇਹ ਵਿਕਰਮਾਦਿੱਤ ਰਾਜਾ ਜਿਹਦਾ ਸੰਨ ਚੱਲਦਾ, ਇਹਦਾ ਇਹ ਛੋਟਾ ਭਰਾ ਸੀ। ਜਦੋਂ ਇਹਨੂੰ ਰਾਜ ਭਾਗ ਮਿਲਿਆ, ਸਭ ਤੋਂ ਪਹਿਲਾਂ ਇਹਨੇ ਸ਼ਿੰਗਾਰ ਸ਼ਤਕ ਲਿਖਿਆ ਰਾਜ ਭਾਗ 'ਚ ਰਹਿੰਦਿਆਂ ਹੋਇਆਂ। ਫਿਰ ਇਹਨੇ ਜਿਹੜਾ ਪਿੰਗਲਾ ਇਹਦੀ ਰਾਣੀ ਸੀ, ਉਹ ਤੋਂ ਇਹਨੂੰ ਠੋਕਰ ਵੱਜੀ। ਇਹਨੂੰ ਕਹਿੰਦੇ ਨੇ ਕਾਰਨ ਵੈਰਾਗ, ਕਿਉਂਕਿ ਉਹ ਉਹ ਸੁੱਚੀ ਨਹੀਂ ਸੀ, ਉਹ ਧਰਮ ਪਤਨੀ ਸੀ ਨਹੀਂ ਸੀ। ਇਸ ਕਰਕੇ ਇਹਨੂੰ ਬੜਾ ਦੁੱਖ ਹੋਇਆ ਕਿ ਮੇਰੀ ਰਾਣੀ ਹੁੰਦਿਆਂ ਫਿਰ ਵੀ ਇਹਦੇ ਮਨ 'ਚ ਸ਼ਾਂਤੀ ਨਹੀਂ ਹੈ, ਇਹ ਵਿਭਚਾਰੀ ਹੈ। ਫਿਰ ਰਾਜ ਭਾਗ ਛੱਡ ਕੇ ਜੋਗੀ ਹੋਇਆ, ਗੁਰੂ ਨਾਨਕ ਪਾਤਸ਼ਾਹ ਜੀ ਨਾਲ ਮਿਲਾਪ ਹੋਇਆ। ਫਿਰ ਇਹਨੇ ਭਰਥਰੀ ਵੈਰਾਗ ਸ਼ਤਕ ਲਿਖਿਆ, ਰਾਜਨੀਤਿਕ ਸ਼ਤਕ ਲਿਖਿਆ। ਤਿੰਨ ਗ੍ਰੰਥ ਇਹਨੇ ਬਹੁਤ ਵਧੀਆ ਲਿਖੇ ਨੇ ਆਪਣੀ ਜ਼ਿੰਦਗੀ 'ਚ। ਉਹਦੇ ਵਿੱਚ ਫਿਰ ਇੱਕ ਸਮੇਂ ਦੀ ਇਹ ਘਟਨਾ ਲਿਖਦਾ, ਤੁਰਿਆ ਜਾ ਰਿਹਾ ਸੀ, ਰਾਤ ਦਾ ਸਮਾਂ, ਚੰਨ ਚਾਨਣੀ, ਕਿਸੇ ਨੇ ਪਾਨ ਚੱਬ ਕੇ ਥੁੱਕਿਆ ਸੀ। ਇਹ ਜਾਂਦਾ ਕਹਿਣ ਲੱਗਿਆ ਵੀ ਜੇ ਮੈਂ ਰਾਜ ਭਾਗ ਛੱਡਤਾ, ਲਾਲ ਰੁਲਦੇ ਫਿਰਦੇ ਨੇ। ਨੀਵਾਂ ਹੋ ਕੇ ਹੱਥ ਪਾਇਆ, ਉਹ ਹੱਥ ਪੀਕ ਦੇ ਵਿੱਚ ਫਸ ਗਿਆ, ਉਹ ਤਾਂ ਥੁੱਕ ਸੀ। ਫਿਰ ਉਹਨੇ ਦੋ ਤਿੰਨ ਸ਼ਲੋਕ ਉਦੋਂ ਰਚੇ, ਖੜ ਗਿਆ। ਰਤਨ ਜੜਤ ਮੰਦਰ ਤਜੇ ਅਰ ਸਖੀਆਂ ਕੇ ਸਾਥ। ਉਹ ਕਹਿੰਦਾ, ਉਹ ਮਨਾ, ਜਿਨ੍ਹਾਂ 'ਚ ਰਤਨ ਲੱਗੇ ਹੋਏ ਸੀ ਮੰਦਰ ਵੀ ਛੱਡ ਦਿੱਤੇ। ਸਖੀਆਂ ਕਿੰਨੀਆਂ ਰਾਣੀਆਂ ਰਣਵਾਸ ਗੋਲੀਆਂ ਬਾਂਦੀਆਂ ਉਹ ਵੀ ਛੱਡ ਦਿੱਤੀਆਂ, ਜਿੱਥੇ ਕੋਈ ਵੀ ਟੋਕਣ ਵਾਲਾ ਨਹੀਂ ਸੀ। ਰੇ ਮਨ ਧੋਖੇ ਲਾਲ ਕੇ ਗਇਓ ਪੀਕ ਕੋ ਹਾਥ, ਤੂੰ ਅਜੇ ਵੀ ਧੋਖੇ ਖਾਈ ਜਾਂਦਾ, ਤੂੰ ਅਜੇ ਵੀ ਲਾਲ ਦੇ ਨਾਲ ਇਸ ਸੰਸਾਰ ਦੀ ਮਾਇਆ ਨਾਲ ਮੋਹ ਕਰਦਾ, ਫੇਰ ਤੂੰ ਹੱਥ ਪਾ ਲਿਆ, ਕਿੰਨਾ ਭੈੜਾ ਤੂੰ। ਫਿਰ ਇਹਨੇ ਠਹਿਰ ਕੇ ਫਿਰ ਇਹ ਸ਼ਲੋਕ ਅੱਗੇ ਉਚਾਰਿਆ, ਮਨ ਰਿਪ ਜੀਤੇ ਮਨ ਰੂਪੀ ਬੈਰੀ ਜਿਉਂਦਾ, ਸਭ ਰਿਪ ਜੀਤੇ। ਇਹ ਲਾਲ ਨੂੰ ਹੱਥ ਕਿਉਂ ਪਾਇਆ, ਕਿਉਂ ਥੁੱਕ ਆਇਆ ਹੱਥ ਵਿੱਚ? ਕਹਿੰਦਾ ਤੇਰਾ ਮਨ ਰੂਪੀ ਬੈਰੀ ਜਿਉਂਦਾ, ਇਹ ਅਜੇ ਮਨ ਨਹੀਂ ਮਰਿਆ, ਨਾ ਮਨ ਮਰਿਆ ਹੋਣ ਕਰਕੇ ਹੀ ਤੂੰ ਇਹ ਲਾਲ ਸਮਝਿਆ, ਭੁਲੇਖਾ ਲੱਗ ਗਿਆ। ਜੇ ਤੇਰਾ ਮਨ ਮਰਿਆ ਵਾ ਹੁੰਦਾ ਤੈਨੂੰ ਕੀ ਲੋੜ ਸੀ, ਭਾਵੇਂ ਲਾਲ ਕੀ ਰਤਨ ਹੀਰੇ ਜਵਾਹਰਾਤ ਜੋ ਮਰਜ਼ੀ ਪਿਆ ਹੁੰਦਾ, ਤੈਨੂੰ ਤੈਂ ਕੀ ਲੈਣਾ ਇਹਨਾਂ ਤੋਂ। ਇਹੀ ਪੰਕਤੀ ਫੇਰ ਉਚਾਰੀ, ਮਨ ਰਿਪ ਜੀਤੇ, ਫਿਰ ਥੋੜ੍ਹਾ ਜਿਹਾ ਜੀਤੇ ਸ਼ਬਦ ਘੋਟ ਕੇ, ਜਿਨ੍ਹਾਂ ਨੇ ਮਨ ਰੂਪੀ ਬੈਰੀ ਨੂੰ ਜਿੱਤ ਲਿਆ, ਸਭ ਰਿਪ ਜੀਤੇ, ਫਿਰ ਸਾਰੇ ਬੈਰੀਆਂ ਨੂੰ ਉਹ ਜਿੱਤ ਲੈਂਦਾ ਹੈ। ਸਗਲ ਵਸ ਤਾਂ ਕਹੇ, ਉਹਦੇ ਫਿਰ ਸਾਰਾ ਕੁਝ ਹੀ ਵਸ ਆ ਜਾਂਦਾ ਹੈ। ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਵੇ। ਇਹ ਮਨ ਵਸ ਆਉਂਦਾ ਹੀ ਤਾਂ ਹੈ ਜੇ ਗੁਰੂ ਕਿਰਪਾ ਕਰ ਦੇਵੇ। ਗੁਰੂ ਰਾਮਦਾਸ ਮਹਾਰਾਜ ਜੀ ਨੂੰ ਪੁੱਛਿਆ ਸੀ ਕਿ ਆਪ ਜੀ ਦਾ ਮਨ ਕਿਵੇਂ ਵਸ ਹੋਇਆ? ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਇਹੀ ਗੱਲ ਕਹੀ ਹੈ, ਜੈਤਸਰੀ ਵਾਰ ਦਾ ਸ਼ਬਦ ਆਰੰਭ ਹੁੰਦਾ ਹੈ। ਮਹਾਰਾਜ ਕਹਿੰਦੇ ਨੇ ਵੀ ਇਹ ਜਿਹੜਾ ਮੇਰਾ ਮਨ ਹੈ, ਮੇਰਾ ਹੀਅਰ ਹੈ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰੇ ਮਾਥਾ। ਮੇਰਾ ਮਨ ਰੂਪ ਮਨ ਦੇ ਅੰਦਰ ਤਾਂ ਹੀ ਨਾਮ ਵਸਿਆ ਹੈ, ਮੈਂ ਮਨ ਨੂੰ ਤਾਂ ਹੀ ਜਿੱਤ ਸਕਿਆ ਜਦੋਂ ਮੇਰੇ ਸਿਰ ਤੇ ਮੇਰੇ ਗੁਰੂ ਨੇ ਹੱਥ ਰੱਖ ਦਿੱਤਾ। ਸਗਲ ਵਸ ਤਾਂ ਕੈ ਜਾ ਕਾ ਸਤਿਗੁਰ ਪੂਰਾ, ਜਿਨ੍ਹਾਂ ਦਾ ਪੂਰਾ ਗੁਰੂ ਹੈ। ਜਦੋਂ ਪੂਰੇ ਗੁਰੂ ਦੇ ਲੜ ਲੱਗ ਜਾਈਏ, ਪੂਰਾ ਗੁਰੂ ਕਿਰਪਾ ਕਰ ਦੇਵੇ, ਫਿਰ ਅਸੀਂ ਇਹ ਮਨ ਰੂਪੀ ਬੈਰੀ ਨੂੰ ਜਿੱਤ ਸਕਦੇ ਹਾਂ। ਇਹ ਫਿਰ ਮਨ ਰੂਪੀ ਬੈਰੀ ਜਿੱਤਿਆ ਜਾਂਦਾ ਹੈ। ਇਸੇ ਕਰਕੇ ਸਾਨੂੰ ਅਰਦਾਸ ਕਰਨੀ ਚਾਹੀਦੀ ਹੈ, ਦਸ ਦਿਸ ਖੋਜਤ ਹਉ ਫਿਰਿਓ, ਜਤ ਦੇਖੋ ਤਤ ਵਸ ਹੋਏ, ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਪੂਰਨ ਕਿਰਪਾ ਦੀ ਜਦੋਂ ਪ੍ਰਾਪਤੀ ਹੋ ਜਾਂਦੀ ਹੈ, ਮਨ ਵਸ ਤਾਂ ਹੀ ਆਉਂਦਾ ਹੈ। ਇਹ ਮਨ ਨੂੰ ਵਸ ਕਰਨ ਦੇ ਤਰੀਕੇ ਮਹਾਰਾਜ ਬਖਸ਼ਿਸ਼ ਕਰਦੇ ਆ, ਗੁਰੂ ਦੀ ਕਿਰਪਾ ਤੇ ਸਾਡੇ ਲਈ ਇੱਕ ਯਤਨ ਦਾ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਨੇ। ਠਾਕੁਰ ਗਾਈਆ ਆਤਮ ਰੰਗ, ਕਹਿੰਦੇ ਠਾਕੁਰ ਵਾਹਿਗੁਰੂ ਪਰਮੇਸ਼ਰ ਦੇ ਜਦੋਂ ਗੁਣ ਗਾਉਣੇ ਨੇ ਨਾ, ਮਨ ਦੇ ਵਿੱਚ ਪ੍ਰੇਮ ਪੈਦਾ ਕਰੋ। ਮਨ ਦੇ ਵਿੱਚ ਪ੍ਰੇਮ ਦੇ ਨਾਲ ਪ੍ਰੇਮ ਲਿਆ ਕੇ ਵਾਹਿਗੁਰੂ ਪਰਮਾਤਮਾ ਦੀ ਭਗਤੀ ਕਰੋ, ਨਾਮ ਜਪੋ। ਜਦੋਂ ਪ੍ਰੇਮ ਦੇ ਨਾਲ ਨਾਮ ਜਪਾਂਗੇ ਤਾਂ ਹੀ ਸਾਡਾ ਮਨ ਫਿਰ ਗੁਰੂ ਦੇ ਚਰਨਾਂ 'ਚ ਜੁੜ ਜਾਵੇਗਾ, ਗੁਰੂ ਦੀ ਬਖਸ਼ਿਸ਼ ਹੋਣੀ ਹੈ। ਸਰਣੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ। ਇਉਂ ਗੁਰੂ ਦੀ ਸ਼ਰਨ ਪੈ ਜਾਣ ਦੇ ਨਾਲ, ਪ੍ਰੇਮ ਨਾਲ ਠਾਕੁਰ ਦੇ ਗੁਣ ਗਾਉਂਦਿਆਂ ਨਾਮ ਧਿਆਉਣ ਦੇ ਨਾਲ ਸਹਿਜੇ ਹੀ ਫਿਰ ਸੁਤੇ ਸਿੱਧ ਵਾਹਿਗੁਰੂ ਪਰਮੇਸ਼ਰ ਦੇ ਵਿੱਚ ਸਮਾਈ ਹੋ ਜਾਂਦੀ ਹੈ। ਇਹੀ ਮਨ ਜਿਹੜਾ ਬਾਹਰ ਭੱਜਿਆ ਨੱਠਿਆ ਫਿਰਦਾ ਹੈ, ਇਹ ਸਾਰੇ ਪਾਸਿਓਂ ਬਿਰਤੀ ਸੰਕੋਚ ਕੇ ਸੁਰਤੀ ਇਕਾਗਰ ਹੋ ਕੇ ਵਾਹਿਗੁਰੂ ਪਰਮੇਸ਼ਰ ਦੇ ਵਿੱਚ ਸਮਾ ਜਾਂਦਾ ਹੈ। ਭਾਵ ਕਿ ਪਰਮਾਤਮਾ ਦੇ ਰੰਗ ਵਿੱਚ ਰੰਗੇ ਜਾਂਦਾ ਹੈ। ਆ ਦੁਨੀਆ ਦੇ ਨਾਲੋਂ ਨਾਤਾ ਟੁੱਟ ਜਾਂਦਾ ਹੈ, ਸੰਸਾਰ ਨਾਲੋਂ ਟੁੱਟ ਜਾਂਦਾ ਹੈ, ਨਿਰੰਕਾਰ ਦੇ ਨਾਲ ਇਹ ਮਨ ਜੁੜ ਜਾਂਦਾ ਹੈ। ਰਹਾਉ ਅਰਥ ਭਾਵ ਵਿਸਰਾਮ ਚ। ਸਤਿਗੁਰੂ ਮਹਾਰਾਜ ਹੁਣ ਇੱਕ ਇਹ ਵੀ ਗੱਲ ਸਾਨੂੰ ਸੋਝੀ ਕਰਾਉਂਦੇ ਨੇ, ਕਹਿੰਦੇ ਅਰਦਾਸ ਕਰ। ਕਈ ਵਾਰੀ ਨਹੀਂ ਮਨ ਜੁੜਦਾ, ਨਹੀਂ ਮਨ ਟਿਕਦਾ, ਸੰਸਾਰ ਦੇ ਜਿਹੜੇ ਬਲਬਲੇ ਨੇ ਸਾਨੂੰ ਟਿਕਣੇ ਨਹੀਂ ਦਿੰਦੇ। ਫਿਰ ਇੱਕ ਅਰਦਾਸ ਹੋਰ ਕਰ ਮਹਾਰਾਜ ਕਹਿੰਦੇ ਜੇ ਇਹ ਵੀ ਤੇਰੀ ਤੇ ਕਿਰਪਾ ਹੋ ਜਾਏ। ਜਨ ਕੀ ਚਰਨ ਵਸੈ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਕਿ ਵਾਹਿਗੁਰੂ ਇਹ ਕਿਰਪਾ ਕਰ, ਜਿਹੜੇ ਤੇਰੇ ਜਨ ਦਾਸ ਸੇਵਕ ਨੇ ਉਹਨਾਂ ਦਾ ਮਿਲਾਪ ਹੋ ਜਾਵੇ, ਉਹਨਾਂ ਦੇ ਚਰਨ ਮੇਰੇ ਹਿਰਦੇ 'ਚ ਵਸ ਜਾਣ। ਪਰ ਅੱਜ ਦਾ ਜਿਹੜਾ ਸਮਾਂ ਸਾਧ ਸੰਗਤ ਜੀ, ਇਸ ਤਰ੍ਹਾਂ ਦੇ ਰੱਬ ਦੇ ਪਿਆਰੇ ਮਿਲਣੇ ਵੀ ਬੜੇ ਮੁਸ਼ਕਲ ਨੇ, ਕਿਉਂਕਿ ਹੁਣ ਸਮਾਂ ਹੀ ਕਲਯੁਗ ਨੇ ਐਸਾ ਵਰਤਾ ਰੱਖਿਆ ਹੈ, ਜਿੱਧਰ ਵੀ ਨਜ਼ਰ ਮਾਰਦੇ ਆ ਕੋਈ ਸੱਚ ਦਿਸਦਾ ਹੀ ਨਹੀਂ ਹੈ, ਸਾਰੇ ਕੂੜ ਦਾ ਪਸਾਰਾ ਹੀ ਨਜ਼ਰ ਆ ਰਿਹਾ ਹੈ। ਪਾਤਸ਼ਾਹ ਕਹਿੰਦੇ ਜਨ ਕੇ ਚਰਨ, ਤੇਰਾ ਜਿਹੜਾ ਜਨ ਬਣ ਗਿਆ, ਤੇਰਾ ਪਿਆਰਾ ਹੈ, ਉਹਦੇ ਚਰਨ ਮੇਰੇ ਹਿਰਦੇ 'ਚ ਵਸ ਜਾਣ। ਉਹਦੇ ਚਰਨ ਹਿਰਦੇ 'ਚ ਵਸਣ ਕਰਕੇ ਮੇਰੀ ਦੇਹੀ, ਮੇਰਾ ਸਰੀਰ ਪਵਿੱਤਰ ਹੋ ਸਕਦਾ ਹੈ। ਕਿਉਂਕਿ ਜਨ ਕੀ ਧੂਰ ਦੇਹੋ ਕਿਰਪਾ ਨਿਧ, ਅਗਲੀ ਪੰਕਤੀ 'ਚ ਮਹਾਰਾਜ ਕਹਿ ਰਹੇ ਨੇ, ਤੇਰਾ ਜਿਹੜਾ ਜਨ ਤੇਰਾ ਪਿਆਰਾ ਹੈ, ਹੇ ਕਿਰਪਾ ਦੇ ਖਜ਼ਾਨੇ ਵਾਹਿਗੁਰੂ ਪਰਮੇਸ਼ਰ, ਉਹਨਾਂ ਦੇ ਚਰਨਾਂ ਦੀ ਮੈਨੂੰ ਧੂੜ ਮਿਲ ਜਾਵੇ। ਨਾਨਕ ਕੈ ਸੁਖ ਇਹੀ, ਕਥਨ ਕਰਦੇ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ, ਕਹਿੰਦੇ ਮੇਰੇ ਲਈ ਸਭ ਤੋਂ ਵੱਡਾ ਇਹੀ ਸੁੱਖ ਹੈ, ਭਾਵ ਕਿ ਤੇਰੇ ਪਿਆਰਿਆਂ ਦੇ ਚਰਨਾਂ ਦੀ ਸੇਵਾ, ਤੇਰੇ ਪਿਆਰਿਆਂ ਦੇ ਚਰਨਾਂ ਦੀ ਧੂੜ ਮੈਨੂੰ ਮਿਲ ਜੇ ਨਾ, ਤਾਂ ਮੈਨੂੰ ਸਭ ਤੋਂ ਵੱਡਾ ਸੁੱਖ ਮਿਲ ਜਾਣਾ ਹੈ। ਕਿਉਂਕਿ ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ ਉਹਨਾਂ ਦੇ ਚਰਨਾਂ ਦੀ ਧੂੜ ਹੁੰਦੀ ਹੈ ਜਿਹੜੀ, ਉਹ ਧੂੜੀ ਦੇ ਵਿੱਚ ਮਹਾਨ ਵੱਡੀ ਸ਼ਕਤੀ ਹੁੰਦੀ ਹੈ, ਬਹੁਤ ਵੱਡੀ ਤਾਕਤ ਹੁੰਦੀ ਹੈ।
ਧੂੜੀ ਮੱਜਨ ਸਾਧ ਕੇ, ਮੱਜਨ ਨਾਮ ਇਸ਼ਨਾਨ ਦਾ ਹੈ। ਸਾਈਂ ਥੀਏ ਕਿਰਪਾਲ। ਜਦੋਂ ਰੱਬ ਦੇ ਪਿਆਰਿਆਂ ਦੇ ਚਰਨਾਂ ਦੀ ਧੂੜੀ ਸਾਨੂੰ ਮਿਲ ਜਾਵੇ ਤਾਂ ਉਹ ਧੂੜੀ ਦੇ ਵਿੱਚ ਐਡੀ ਤਾਕਤ ਹੈ, ਸਾਡੇ ਸਾਰੇ ਬੁਰੇ ਕਰਮਾਂ ਦੁਸ਼ਟਾਂ ਦਾ ਨਾਸ਼ ਕਰ ਦਿੰਦੀ ਹੈ, ਸਾਡਾ ਮਨ ਪਵਿੱਤਰ ਹੋ ਜਾਂਦਾ ਹੈ। ਧੂੜੀ ਮੱਜਨ ਸਾਧ ਕੇ ਸਾਈਂ ਥੀਏ ਕਿਰਪਾਲ, ਸਾਈਂ ਵਾਹਿਗੁਰੂ ਪਰਮੇਸ਼ਰ ਜੀ ਕਿਰਪਾਲੂ ਹੋ ਜਾਂਦੇ ਨੇ। ਲੱਧੇ ਹੱਬੋ ਥੋਕੜੇ, ਫਿਰ ਸਾਰੇ ਥੋਕ ਪ੍ਰਾਪਤ ਹੋ ਜਾਂਦੇ ਨੇ, ਨਾਮ ਦਾ ਖਜ਼ਾਨਾ ਮਿਲ ਜਾਂਦਾ ਹੈ। ਨਾਨਕ ਹਰ ਧਨ ਮਾਲ, ਹਰੀ ਨਾਮ ਧਨ ਦਾ ਮਾਲ ਖਜ਼ਾਨਾ ਸਭ ਤੋਂ ਵੱਡਾ ਖਜ਼ਾਨਾ ਮਿਲ ਜਾਂਦਾ ਜੇ ਰੱਬ ਦੇ ਪਿਆਰਿਆਂ ਦੇ ਚਰਨਾਂ ਦੀ ਧੂੜ ਸਾਨੂੰ ਮਿਲ ਜਾਵੇ। ਪਰ ਉਹਦੇ ਪਿਆਰੇ ਹੋਣ, ਢੋਂਗੀ ਨਾ ਹੋਣ, ਪਖੰਡੀ ਨਾ ਹੋਣ, ਦਿਖਾਵੇ ਕਰਨ ਵਾਲੇ ਨਾ ਹੋਣ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਉਹ ਪਿਆਰਿਆਂ ਦੇ ਮਿਲਣ ਦੀ ਆਪਾਂ ਵੀ ਅਰਦਾਸ ਕਰਿਆ ਕਰੀਏ ਕਿ ਮਹਾਰਾਜ ਸਾਡੇ ਤੇ ਵੀ ਕਿਰਪਾ ਕਰੋ, ਤਿਆਰੇ ਤੇਰੇ ਪਿਆਰੇ ਮਿਲਣ, ਤੇਰੇ ਪਿਆਰਿਆਂ ਦੀ ਚਰਨਾਂ ਦੀ ਧੂੜ ਮਿਲੇ, ਤੇਰੇ ਨਾਮ ਜਪਣ ਦੇ ਲਈ ਮਹਾਰਾਜ ਮਨ ਇਕਾਗਰ ਹੋਵੇ, ਅਸੀਂ ਜੀਵਨ ਦਾ ਲਾਹਾ ਲੈ ਸਕੀਏ। ਇਹ ਜਿਹੜਾ ਮਨੁੱਖਾ ਜਨਮ ਮਿਲਿਆ ਹੈ ਸਫਲਾ ਹੋਵੇ, ਇਹ ਅਰਦਾਸ ਕਰੀਏ ਗੁਰੂ ਦੇ ਚਰਨਾਂ 'ਚ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ ਦੇ ਵਡਭਾਗੀ ਬਣੀਏ। ਸਾਰੀਆਂ ਸੰਗਤਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਅੱਜ ਆਗਮਨ ਦਿਹਾੜਾ, ਪਾਤਸ਼ਾਹ ਜੀ ਦੇ ਦਿਨ ਇਸ ਧਰਤੀ ਨੂੰ ਭਾਗ ਲਾਏ ਸੀ। ਸਾਰੇ ਨਗਰ ਨਿਵਾਸੀ ਸਮੁੱਚੇ ਸੰਗਤਾਂ ਨੂੰ ਲੱਖ ਲੱਖ ਵਧਾਈਆਂ, ਲੱਖ ਲੱਖ ਮੁਬਾਰਕਾਂ। ਫਤਿਹ ਪ੍ਰਵਾਨ ਕਰਨੀ। ਜਨ ਕੀ ਚਰਨ ਵਸੈ ਮੇਰੇ ਹਿਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦਿਓ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।